ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਵਿਖੈ ਵਿਖ ਰਾਤੇ, ਕਿਉ ਚੱਲਹਾ ਗੁਰ ਚੱਲੀ। ਸਾਹਿਬ ਜ਼ਿਕਰ ਕਰਦੇ ਨੇ, ਹਮ ਅੰਧਲੇ ਅੰਧ ਵਿਖੇ ਵਿਖ ਰਾਤੇ, ਭਾਵ ਅਸੀਂ ਗਿਆਨ ਵਾਲੇ ਪੱਖ ਚੋਂ, ਗਿਆਨ ਵਾਲੇ ਪਾਸਿਓਂ ਜਮਾਂ ਹੀ ਅੰਨੇ ਹਾਂ। ਹਮ ਅੰਧਲੇ ਅੰਧ ਵਿਖੈ ਵਿਖ ਰਾਤੇ, ਵਿਖੇ ਰੂਪੀ ਜ਼ਹਿਰ ਦੇ ਧੱਕੇ ਚੜ੍ਹ ਚੁੱਕੇ। ਹਮ ਅੰਧਲੇ ਅੰਧ ਵਿਖੈ ਵਿਖ ਰਾਤੇ, ਵਿਖਿਆਂ ਦੀ ਰੰਗਤ ਚੜ੍ਹ ਗਈ। ਤੇ ਸਾਹਿਬ ਜੀਓ, ਕਿਉ ਚੱਲਹਾ ਗੁਰ ਚਾਲੀ, ਅਸੀਂ ਕਿਵੇਂ ਆਪਣੇ ਆਪ ਅਸੀਂ ਕਿਵੇਂ ਚੱਲ ਸਕਦੇ ਹਾਂ? ਸਾਡੇ ਤੇ ਸਾਡੇ ਵਿੱਚ ਤੇ ਕੋਈ ਪਾਏ ਨਹੀਂ ਹੈ। ਹਮ ਅੰਧਲੇ ਅੰਧ ਵਿਖੇ ਵਿਖ ਰਾਤੇ, ਕਿਉ ਚੱਲਹਾ ਗੁਰ ਚਾਲੀ, ਅਸੀਂ ਗੁਰੂ ਦੀ ਚਾਲ ਤੇ ਕਿਵੇਂ ਚੱਲ ਸਕਦੇ ਹਾਂ? ਸਾਨੂੰ ਸਮਝ ਨਹੀਂ ਹੈ, ਸਾਨੂੰ ਸੋਝੀ ਨਹੀਂ ਹੈ। ਅਸੀਂ ਤਾਂ ਦੁਨਿਆਵੀ ਇਸ ਦੁਨੀਆ ਦੇ ਵਿੱਚ ਆ ਕੇ ਇਹ ਕਾਰ ਵਿਹਾਰਾਂ ਦੇ ਵਿੱਚ ਖੱਚਤ ਹੋ ਗਏ। ਸਾਨੂੰ ਤੇ ਸਮਝ ਹੈ ਹੀ ਨਹੀਂ, ਸੋਝੀ ਨਹੀਂ ਹੈ। ਅੱਗੇ ਆਪ ਹੀ ਸਾਹਿਬ ਜੀ ਫਿਰ ਜ਼ਿਕਰ ਕਰਦੇ ਨੇ, ਸਤਿਗੁਰ ਦਇਆ ਕਰੇ ਸੁਖ ਦਾਤਾ। ਸੁਖ ਦਾਤਾ ਕੌਣ ਹੈ? ਸੁੱਖਾਂ ਦਾ ਸਾਗਰ ਹੈ, ਜਿਹਦੇ ਕੋਲੇ ਸਦੀਵ ਕਾਲ ਵਾਸਤੇ ਸਦਾ ਹੀ ਸੁੱਖ ਨੇ। ਉਹਦਾ ਜ਼ਿਕਰ ਕਰਦੇ, ਹਮ ਲਾਵੈ ਆਪਨ ਪਾਲੀ। ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਜ਼ਿਕਰ ਕਰਦੇ, ਸਤਿਗੁਰ ਆਪ ਹੀ ਕਿਰਪਾ ਕਰੇ, ਸਤਿਗੁਰ ਦਇਆ ਕਰੇ, ਸੁਖ ਦਾਤਾ, ਉਹ ਸੁੱਖਾਂ ਦਾ ਦਾਤਾ ਆਪ ਸਾਡੇ ਤੇ ਰਹਿਮਤ ਕਰ ਦੇਵੇ। ਹਮ ਲਾਵੈ ਆਪਨ ਪਾਲੀ, ਤੇ ਸਾਡੀ ਤੇ ਰਹਿਮਤ ਹੋ ਜਾਏ ਉਹਦੀ, ਬਸ ਸਾਡੀ ਪਾਲਣਾ ਕਰ ਲਵੇ, ਉਹ ਆਪ ਹੀ ਕਰੇ। ਸਾਡੇ ਵਿੱਚ ਵਾਹਿਗੁਰੂ ਜੀ ਸਾਡੇ ਵਿੱਚ ਤੇ ਪਾਈ ਕੋਈ ਨਹੀਂ, ਤੇ ਸੁੱਖਾਂ ਦਾ ਸਾਗਰ ਪ੍ਰਭੂ ਆਪ ਹੀ ਸਾਡੇ ਤੇ ਨਜ਼ਰ ਕਰ ਦਵੇ, ਰਹਿਮਤ ਕਰ ਦਵੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ।
ਤਾਂ ਕਿਤੇ ਅਸੀਂ ਜਾ ਕੇ ਉਹਦੇ ਨਾਮ ਨਾਲ ਜੁੜ ਸਕਦੇ ਹਾਂ, ਉੱਧਰ ਨੂੰ ਸਾਨੂੰ ਸੋਝੀ ਆ ਸਕਦੀ, ਮਾੜੀ ਮੋਟੀ ਸਮਝ ਆ ਸਕਦੀ ਹੈ। ਆਓ ਆਪਾਂ ਵੀ ਗਾ ਲੈਂਦੇ ਹਾਂ, ਸਤਿਗੁਰ ਦਇਆ ਕਰੇ ਸੁਖ ਦਾਤਾ, ਸਤਿਗੁਰ ਦਇਆ ਕਰੇ ਸੁਖ ਦਾਤਾ। ਸਤਿਗੁਰ ਦਇਆ ਕਰੇ ਸੁਖ ਦਾਤਾ, ਸਤਿਗੁਰ ਦਇਆ ਕਰੇ ਸੁਖ ਦਾਤਾ। ਹਮ ਲਾਵੇ ਆਪਨ ਪਾਲੀ, ਹਮ ਲਾਵੇ ਆਪਨ ਪਾਲੀ, ਹਮ ਲਾਵੇ ਹਮ ਲਾਵੇ ਆਪਨ ਪਾਲੀ, ਹਮ ਲਾਵੇ ਆਪਨ ਪਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਸਤਿਗੁਰ ਦਇਆ ਕਰੇ, ਸਤਿਗੁਰ ਦਇਆ ਕਰੇ ਸੁਖ ਦਾਤਾ, ਸਤਿਗੁਰ ਦਇਆ ਕਰੇ। ਜਪੋ ਜਪੋ ਜੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਸਤਿਗੁਰ ਦਇਆ ਕਰੇ, ਸਤਿਗੁਰ ਦਇਆ ਕਰੇ ਸੁਖ ਦਾਤਾ, ਸਤਿਗੁਰ ਦਇਆ ਕਰੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਉਹ ਸੁੱਖਾਂ ਦਾ ਸਾਗਰ, ਉਹ ਸੁੱਖਾਂ ਦਾ ਦਾਤਾ, ਉਹ ਆਪ ਰਹਿਮਤ ਕਰ ਦੇਵੇ। ਸੱਚੇ ਪਾਤਸ਼ਾਹ, ਅਸੀਂ ਤੇ ਤਾਂ ਚੱਲ ਸਕਦੇ ਜੇ ਸਾਡੇ ਵਿੱਚ ਆਪਣੇ ਵਿੱਚ ਕੋਈ ਮਾਇਆ ਨਹੀਂ ਕਿ ਅਸੀਂ ਰੱਬ ਦਾ ਨਾਮ ਜਪ ਸਕੀਏ, ਉਹਦਾ ਨਾਮ ਜਪ ਕੇ ਨਾਮ ਦਾ ਅਸੀਂ ਆਰਾਧਨ ਕਰ ਸਕੀਏ। ਸਾਡੇ ਵਿੱਚ ਇੰਨੀ ਕੋਈ ਮਾਇਆ ਨਹੀਂ ਹੈ, ਸਾਡੇ ਵਿੱਚ ਇੰਨੀ ਸ਼ਕਤੀ ਨਹੀਂ ਹੈ, ਕਿਉਂਕਿ ਜਿਹੜਾ ਘੋਰ ਕਲਯੁਗ ਦਾ ਸਮਾਂ ਹੈ ਇਹ ਬੜਾ ਭਿਆਨਕ ਹੈ। ਕਲਯੁਗ ਦੀਆਂ ਗਰਮ ਹਵਾਵਾਂ ਵਗ ਰਹੀਆਂ ਨੇ, ਪਤਾ ਨਹੀਂ ਕਦੋਂ ਕਿਹੜੀ ਹਵਾ ਚੱਲ ਜਾਣੀ ਹੈ, ਕੋਈ ਪਤਾ ਨਹੀਂ ਭਾਈ। ਇਸ ਕਰਕੇ ਅਰਦਾਸ ਰੋਜ਼ ਕਰਦੇ ਰਿਹਾ ਕਰੀਏ, ਸੱਚੇ ਪਾਤਸ਼ਾਹ ਸਾਡੇ ਤੇ ਰਹਿਮਤ ਕਰਿਓ। ਅਰਦਾਸ ਕਰਿਆ ਕਰੋ, ਸਤਿਗੁਰੂ ਜੀ ਨਾਮ ਦੀ ਦਾਤ ਬਖਸ਼ਦੇ ਰਹੋ।
ਕਿਰਪਾ ਰੱਖਿਓ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇ। ਕਦੀ ਇਹ ਨਹੀਂ ਸੋਚਣਾ ਕਿ ਆਪਾਂ ਤੇ ਹੁਣ ਨਾਮ ਜਪਣਾ ਸ਼ੁਰੂ ਕਰ ਦਿੱਤਾ, ਬਾਣੀ ਪੜ੍ਹਨ ਲੱਗ ਗਏ, ਹੁਣ ਤੇ ਲੋੜ ਹੀ ਨਹੀਂ ਕਹਿਣ ਦੀ, ਆਖੋ ਸਤਿਨਾਮ। ਨਹੀਂ ਪਿਆਰਿਓ, ਇਹ ਤੇ ਉਹ ਆਪ ਕਰਵਾਉਂਦੇ ਨੇ, ਆਪ ਉਹ ਵਰਤਦੇ ਆ ਨਾਲ, ਤਾਂ ਜਾ ਕੇ ਕਿਰਪਾ ਹੁੰਦੀ। ਗੁਰ ਸਿੱਖ ਮੀਤ ਚੱਲੋ ਗੁਰ ਚਾਲੀ। ਗੁਰੂ ਕੇ ਸਿੱਖਾ ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਗੁਰੂ ਦੀ ਚਾਲ ਕੀ ਹੈ, ਮਰਜ਼ਾਦਾ ਕੀ ਹੈ, ਗੁਰੂ ਕੀ ਮਰਜ਼ਾਦਾ ਕੀ ਕਹਿੰਦੀ ਹੈ? ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕੀ ਕਹਿੰਦੀ ਗੁਰੂ ਕੀ ਚਾਲ? ਚਾਲ ਮੀਨਜ਼ ਮਰਜ਼ਾਦਾ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲਾ। ਮਹਾਰਾਜ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਹੁਣ ਇੱਥੇ ਆਪਾਂ ਗੱਲ ਕਰੀਏ ਗੁਰਸਿੱਖ ਮੀਤ ਚਲੋ ਗੁਰ ਚਾਲੀ, ਸਤਿਗੁਰੂ ਜੀ ਕਿਹੜੀ ਚਾਲ ਦੀ ਗੱਲ ਕਰਦੇ, ਮੈਨੂੰ ਸਮਝ ਨਹੀਂ ਹੈ। ਮਹਾਰਾਜ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਸਿੱਖਾ ਗੁਰੂ ਦਾ ਸਿੱਖ ਹੈ ਨਾ, ਤੇ ਗੁਰੂ ਦਾ ਸਿੱਖ ਦਾ ਕਰਮ ਕੀ ਹੈ? ਸਿੱਖਾ ਅੰਮ੍ਰਿਤ ਵੇਲਾ ਸੰਭਾਲ। ਸਭ ਤੋਂ ਵੱਡੀ ਮਹਾਨਤਾ ਤੇ ਅੰਮ੍ਰਿਤ ਵੇਲੇ ਦੀ, ਜਿਹੜਾ ਅੰਮ੍ਰਿਤ ਵੇਲੇ ਦਾ ਫਲ ਹੈ ਬਾਣੀ ਪੜ੍ਹਨ ਦਾ, ਉਹ ਸਭ ਤੋਂ ਵੱਧ ਹੈ, ਉਹ ਸਭ ਤੋਂ ਵੱਡਾ ਹੈ। ਤਾਈਓ ਮਹਾਰਾਜ ਕਹਿ ਰਹੇ ਗੁਰਸਿੱਖ ਕਾ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਤੇ ਫਿਰ ਉਹ ਕੀ ਕਰੇ? ਭਲਕੇ ਉਠ ਹਰ ਨਾਮ ਧਿਆਵੈ, ਭਲਕੇ ਉਠ ਹਰ ਨਾਮ ਧਿਆਵੈ, ਭਲਕੇ ਕੇ ਭਲਕੇ ਉੱਠ ਹਰ ਨਾਮ ਧਿਆਵੈ, ਭਲਕੇ ਉੱਠ ਹਰ ਨਾਮ ਧਿਆਵੈ। ਜੀ ਭਲਕੇ ਉੱਠ ਹਰ ਨਾਮ ਧਿਆਵੈ, ਭਲਕੇ ਉੱਠ ਹਰ ਨਾਮ ਧਿਆਵੈ। ਲੈ ਇੱਥੇ ਚਾਲ ਸਮਝ ਲੱਗ ਜਾਣੀ। ਗੁਰੂ ਰਾਮਦਾਸ ਮਹਾਰਾਜ ਜ਼ਿਕਰ ਕਰਦੇ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਗੁਰ ਕੀ ਚਾਲ ਕੀ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਮਹਾਰਾਜ ਕਹਿੰਦੇ ਜੋ ਗੁਰ ਕਹੈ ਸੋਈ ਭਲ ਮਨ ਹੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹੇ ਉਹਨੂੰ ਮਿੱਠਾ ਮਿੱਠਾ ਕਰਕੇ ਜਾਣ। ਭਾਵ ਕਿ ਤੇਰੇ ਆਪਣੇ ਆਪ ਦੀ ਮਨ ਦੀ ਮਰਜ਼ੀ ਨਹੀਂ ਹੋਣੀ ਚਾਹੀਦੀ। ਗੁਰੂ ਨੂੰ ਸਮਰਪਿਤ ਹੋ ਕੇ ਚੱਲ। ਗੁਰੂ ਨੂੰ ਮੱਥਾ ਟੇਕਣ ਦਾ ਮਤਲਬ ਹੀ ਇਹ ਹੈ, ਗੁਰੂ ਨੂੰ ਮੱਥਾ ਟੇਕਣ ਮੀਨਜ਼ ਮਤਲਬ ਇਹ ਹੈ ਕਿ ਗੁਰੂ ਅੱਗੇ ਆਪਣਾ ਆਪ ਸਰੈਂਡਰ ਕਰ ਦੇਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਹਾਰਾਜ ਜੀ, ਮੇਰਾ ਸਭ ਕੁਝ ਮਨ ਜਿਹੜਾ ਆਪ ਜੀ ਨੂੰ ਸਮਰਪਿਤ ਹੈ। ਤੇ ਸਾਹਿਬ ਕਹਿੰਦੇ ਸਿੱਖਾ ਜੇ ਮਨ ਸਮਰਪਿਤ ਕਰ ਦਵੇਂਗਾ ਨਾ, ਮਨ ਵਿੱਚ ਹੈ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ ਰਾਸ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਤੇ ਮਨ ਹੀ ਤੇ ਨਹੀਂ ਜਿਹੜਾ ਰਸਤੇ ਤੇ ਆ ਰਿਹਾ, ਇਹ ਮਨ ਹੀ ਤੇ ਹੈ ਜਿਹੜਾ ਸਿੱਧੇ ਪਾਸੇ ਨਹੀਂ ਲੱਗਣ ਦੇ ਰਿਹਾ। ਘਰੋਂ ਚੱਲੇ ਆ ਗੁਰਦੁਆਰੇ ਨੂੰ, ਰਸਤੇ ਚ ਆਉਂਦਿਆਂ ਪਤਾ ਨਹੀਂ ਕਿੰਨੀਆਂ ਕੁ ਮੀਟਿੰਗਾਂ ਹੋਈਆਂ ਤੇ ਰਸਤੇ ਚੋਂ ਪਤਾ ਨਹੀਂ ਕਿੱਧਰ ਕਿੱਧਰ ਉਹਨੇ ਮੋੜ ਕੇ ਲੈ ਜਾਣਾ, ਕੋਈ ਪਤਾ ਨਹੀਂ। ਦੀਵਾਨ ਚ ਚੱਲਿਆ, ਰਸਤੇ 'ਚ ਮੋੜ ਕੇ ਲੈ ਜਾਣਾ, ਛੱਡ ਪਰੇ ਯਾਰ, ਆਪਾਂ ਆਪਣਾ ਕੰਮ ਕਰੀਏ। ਆਖੋ ਸਤਿਨਾਮ। ਇਹਨੂੰ ਕਹਿੰਦੇ ਮਨ। ਤੇ ਜੇਕਰ ਚੱਲ ਕੇ ਆ ਗਿਆ, ਮੈਂ ਅੱਗੇ ਵੀ ਬੇਨਤੀ ਪਿਛਲੇ ਹਫ਼ਤੇ ਕੀਤੀ ਸੀ, ਪਿਆਰਿਓ ਮਨ ਨੂੰ ਟ੍ਰੇਨਡ ਕਰਨਾ ਪੈਣਾ, ਥੋੜ੍ਹਾ ਜਿਹਾ ਆਪਣੇ ਆਪ ਨੂੰ ਘਾਲਣਾ ਘੱਲਣੀ ਪੈਣੀ ਹੈ, ਥੋੜ੍ਹਾ ਜਿਹਾ ਕਰੜੇ ਹੋਣਾ ਪੈਣਾ। ਉਹ ਮਨਾ ਬੈਠ ਬੈਠ ਜਾ ਟਿਕ ਕੇ, ਮੈਨੂੰ ਸੁਣ ਲੈਣ ਦੇ, ਮੈਨੂੰ ਸਮਝ ਲੈਣ ਦੇ, ਮੇਰਾ ਜੀਵਨ ਕਿਤੇ ਅਜਾਈਂ ਨਾ ਚਲਾ ਜਾਵੇ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਗੁਰੂ ਬਾਬਾ ਜੀ ਦਾ ਬਚਨ ਹੈ।
ਤਾਂ ਕਰਕੇ ਮਹਾਰਾਜ ਕਹਿੰਦੇ ਭਾਈ ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਗੁਰੂ ਕਹਿੰਦਾ ਸਿੱਖਾ ਅੰਮ੍ਰਿਤ ਵੇਲਾ ਸੰਭਾਲ, ਆਖੋ ਸਤਨਾਮ ਸ੍ਰੀ ਵਾਹਿਗੁਰੂ, ਸਤ ਵਚਨ ਵਾਹਿਗੁਰੂ। ਗੁਰੂ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗ। ਅਸੀਂ ਤੇ ਕਹਿੰਦੇ ਇਹ ਪੰਕਤੀਆਂ ਬਸ ਲੇਖਣ ਤੱਕ ਹੀ ਬਸ ਸੀਮਿਤ ਨੇ, ਇੱਥੇ ਲੇਖਣ ਤਾਂ ਬਸ ਲੇਖਣ ਯੋਗ ਹੀ ਨੇ। ਨਹੀਂ ਪਿਆਰਿਓ, ਇਹ ਬਾਣੀ ਧੁਰ ਕੀ ਬਾਣੀ, ਆਈ ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਬਾਣੀ ਨਾਲ ਜੁੜ ਕੇ ਤੇ ਵੇਖ ਸਿੱਖਾਂ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਅੱਗੇ ਵਿਸ਼ਰਾਮ ਦੇ ਕੇ ਬਾਣੀ ਸਮਝਾਉਂਦੇ ਨੇ, ਭਾਈ ਤੇਰੀ ਕਥਾ ਬੜੀ ਨਿਰਾਲੀ ਹੋ ਸਕਦੀ ਹੈ ਜੇ ਗੁਰੂ ਕੇ ਕਹੇ ਅਨੁਸਾਰ ਚੱਲਣ ਦਾ ਯਤਨ ਕਰੇ। ਰਹਾਉ। ਹਰ ਕੇ ਸੰਤ ਜੁਣ ਹੋ ਜਨ ਭਾਈ। ਰੱਬ ਦੇ ਪਿਆਰਿਆਂ ਨੂੰ ਕਹਿੰਦੇ ਹਰ ਕੇ ਸੰਤ ਸੁਣੋ ਜਨ ਭਾਈ, ਗੁਰੂ ਦੇ ਪਿਆਰਿਓ, ਗੁਰੂ ਦੇ ਸਿੱਖੋ, ਗੁਰ ਸੇਵਿਓ ਬੇਗ ਬੇਗਾਲੀ। ਗੁਰੂ ਦੀਆਂ ਸਿੱਖਾਂ, ਗੁਰੂ ਦੀ ਬੰਦਗੀ ਕਰ, ਗੁਰੂ ਦੇ ਨਾਲ ਜੁੜ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਆਰਾਧਨ ਕਰ, ਫਿਰ ਐਸੀ ਕਿਰਪਾ ਹੋ ਜਾਏਗੀ। ਸਤਿਗੁਰ ਸੇਵ ਖਰਚ ਹਰ ਵਾਧੋ। ਖਰਚ ਕਿਹੜਾ ਹੈ? ਖਰਚੀ ਜਿਹੜੀ ਅੱਗੇ ਜਾਣ ਵਾਸਤੇ ਚਾਹੀਦੀ ਹੈ। ਕਹਿੰਦੇ ਸਤਿਗੁਰ ਸੇਵ ਖਰਚ ਹਰ ਵਾਧੋ, ਪਰਮਾਤਮਾ ਦਾ ਨਾਮ ਜਪ ਕੇ ਆਪਣੇ ਅੱਗੇ ਜਾਣ ਦਾ ਰਸਤੇ ਦੇ ਵਿੱਚ ਜਿਹੜਾ ਖਰਚ ਹੈ ਉਹ ਇਕੱਠਾ ਕਰ ਲੈ। ਸਤਿਗੁਰ ਸੇਵ ਖਰਚ ਹਰ ਵਾਧੋ, ਮਤ ਜਾਣ ਉਹ ਆਜ ਕੇ ਕਾਲੀ। ਇਹ ਭਲਾ ਮਤ ਜਾਣਨਾ ਕਿ ਅੱਜ ਕਰ ਲਵਾਂਗਾ ਜਾਂ ਕੱਲ੍ਹ ਕਰ ਲਵਾਂਗਾ, ਕਹਿੰਦੇ ਇਹ ਨਹੀਂ ਰੱਖਣਾ ਮਨ ਵਿੱਚ, ਇਹ ਨਾ ਕਦੇ ਵੀ ਰੱਖੀ। ਸਤਿਗੁਰ ਸੇਵ ਖਰਚ ਹਰ ਵਾਧੋ, ਸਿੱਧਾ ਕਿਹਾ ਬਸ ਪਰਮਾਤਮਾ ਦੇ ਨਾਮ ਦਾ ਧਨ ਇਕੱਠਾ ਕਰ, ਉਹ ਤੋਸਾ ਇਕੱਠਾ ਕਰ ਜਿਸ ਨੇ ਅੱਗੇ ਜਾਣ ਵੇਲੇ, ਪਰਲੋਕ ਨੂੰ ਜਾਣ ਵੇਲੇ ਰਸਤੇ 'ਚ ਤੇਰਾ ਸਹਾਈ ਹੋਣਾ ਹੈ। ਤੇ ਮਹਾਰਾਜ ਕਹਿੰਦੇ ਕਰਨਾ ਕਦੋਂ ਹੈ? ਇਹ ਨਾ ਸੋਚੀ ਵੀ ਕੱਲ੍ਹ ਕਰ ਲਾਂਗੇ, ਪਰਸੋਂ ਕਰ ਲਾਂਗੇ, ਨਹੀਂ, ਕਹਿੰਦੇ ਜਦੋਂ ਮਿਲਿਆ ਸਮਾਂ ਬਸ ਆਰਾਧਨਾ ਸ਼ੁਰੂ ਕਰ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤੱਤੀ ਤਵੀ ਸੀ ਮਹਾਰਾਜ ਗੁਰੂ ਅਰਜਨ ਸਾਹਿਬ ਚੌਂਕੜਾ ਮਾਰ ਕੇ ਬੈਠੇ, ਕਹਿੰਦੇ ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੁੜਿਆ ਹੋਇਆਂ ਦੀ ਕਿਸੇ ਵੀ ਗੁਰੂ ਪਿਆਰੇ ਦੀ ਜੀਵਨੀ ਪੜ੍ਹ ਕੇ ਵੇਖ ਲਓ, ਕਿਸੇ ਸ਼ਹੀਦ ਦੀ ਜੀਵਨੀ ਪੜ੍ਹ ਕੇ ਵੇਖੋ, ਸਭ ਇਸ ਸਤਿਨਾਮ ਵਾਹਿਗੁਰੂ ਦੇ ਜਾਪ ਨਾਲ ਜੁੜ ਕੇ ਸਿਮਰਨ ਕਰਕੇ ਉਹਨਾਂ ਨੇ ਉਹ ਮੋਕਸ਼ ਮੁਕਤੀ ਪ੍ਰਾਪਤ ਕਰ ਲਈ, ਪਰਮਾਤਮਾ ਦੀ ਹਜ਼ੂਰੀ ਵਿੱਚ ਕਬੂਲ ਪੈ ਗਏ। ਉਹ ਸਿਮਰਨ ਜਿਹੜਾ ਸਿਮਰਨ ਕਰਨ ਤੋਂ ਸਾਨੂੰ ਅੱਜ ਸੰਗ ਲੱਗਦੀ ਹੈ, ਜਿਹੜਾ ਵਾਹਿਗੁਰੂ ਨਾਮ ਲੈਣ ਤੋਂ ਸਾਨੂੰ ਜੱਗ ਆਉਂਦੀ ਹੈ, ਸਤਿਨਾਮ ਵਾਹਿਗੁਰੂ ਕਹਿਣ ਤੋਂ ਸਾਨੂੰ ਜੱਗ ਲੱਗਦੀ ਹੈ। ਜਾਂ ਐ ਕਿ ਕਈ ਵਾਰੀ ਲੱਗਦਾ ਵੀ ਜੇ ਸਤਿਨਾਮ ਵਾਹਿਗੁਰੂ ਇਹ ਤੇ ਰੋਜ਼ ਦਾ ਜਿਹਾ ਹੀ ਕੰਮ ਬਣ ਗਿਆ, ਆਖੋ ਸਤਿਨਾਮ। ਤੇ ਨਿਤਨੇਮ ਦਾ ਅਰਥ ਹੀ ਇਹ ਹੁੰਦਾ ਜਿਹੜਾ ਨਿਤ ਨਿਯਮ ਦੇ ਅੰਦਰ ਕਰਨਾ, ਉਹਨੂੰ ਕਹਿੰਦੇ ਨਿਤਨੇਮ, ਨਿਯਮ ਵਿੱਚ ਕਰਨਾ। ਇੱਕ ਹੁੰਦਾ ਕੰਮ ਨਿਯਮ ਵਿੱਚ ਕਰਨਾ, ਨਿਯਮ ਦੇ ਅੰਦਰ ਬੰਦ ਹੋ ਕੇ ਕਰਨਾ, ਇੱਕ ਨਿਯਮ ਤੋਂ ਬਾਹਰ ਕਰਨਾ, ਉਹਦਾ ਬਹੁਤ ਫਰਕ ਹੈ। ਹੁਣ ਸੁਣੋ, ਆਮ ਬਾਣੀ ਹੈ, ਤੁਸੀਂ ਜਦੋਂ ਮਰਜ਼ੀ ਬਾਣੀ ਪੜ੍ਹੋ, ਕੋਈ ਪਾਬੰਦੀ ਨਹੀਂ। ਮੈਂ ਸੰਗਰਾਂਦ ਵਾਲੇ ਦਿਨ ਵੀ ਇਹ ਬੇਨਤੀ ਕੀਤੀ ਸੀ, ਪਰ ਇੱਕ ਚੀਜ਼ ਹੈ, ਇੱਕ ਸਮੇਂ ਦੀ ਪਾਬੰਦੀ ਦੇ ਅੰਦਰ, ਜਿਵੇਂ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹੋ, ਸ਼ਾਮ ਦੇ ਸੰਧਿਆ ਦੇ ਵੇਲੇ ਬਾਣੀ ਪੜ੍ਹੀ ਜਾਂਦੀ ਹੈ, ਰਾਤ ਦੇ ਪਹਿਲੇ ਪਹਿਰ ਵਿੱਚ ਪੜ੍ਹਨੀ ਹੈ, ਉਹ ਕੀ ਹੈ ਛੇ ਤੋਂ ਨੌ ਵਜੇ ਤੱਕ, ਤਿੰਨ ਘੰਟੇ ਦਾ ਪਹਿਲਾ ਪਹਿਰ ਹੈ ਰਾਤ ਦਾ ਛੇ ਤੋਂ ਨੌ ਵਜੇ, ਉਹਦੇ ਵਿੱਚ ਰਹਿਰਾਸ ਦਾ ਪਾਠ ਕਰ ਸਕਦੇ ਹੋ, ਚਾਹੇ ਤੁਸੀਂ ਨੌ ਵਜੇ ਤੱਕ ਕਰ ਲਓ। ਇਹ ਹੈ ਸਮੇਂ ਦੇ ਨਿਯਮ ਦੇ ਅੰਦਰ ਰਹਿਣਾ। ਤੇ ਜੇ ਹੁਣ ਕਹੀਏ ਵੀ ਰਾਤ ਹੋਇਆ ਨਹੀਂ ਤੇ ਸਵੇਰੇ ਤਿੰਨ ਵਜੇ ਬੈਠਾ ਰਹਿਰਾਸ ਕਰੀ ਜਾਂਦਾ, ਫਿਰ ਇਹ ਨਿਯਮ ਥੋੜ੍ਹੀ ਕੋਈ, ਆਖੋ ਸਤਿਨਾਮ। ਹਾਂ, ਉਹ ਬਾਣੀ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਮਰਜ਼ੀ ਤੁਸੀਂ ਪੜ੍ਹੋ, ਉਹ ਤੇ ਕੋਈ ਪਾਬੰਦੀ ਨਹੀਂ ਹੈ। ਪਰ ਇੱਕ ਗੱਲ ਨਿਯਮ ਅੰਦਰ ਰਹਿ ਕੇ ਕਰਨੀ, ਇੱਕ ਨਿਯਮ ਤੋਂ ਬਾਹਰ, ਇਹਦਾ ਬਹੁਤ ਜ਼ਿਆਦਾ ਫਰਕ ਹੈ। ਤਾਂ ਕਰਕੇ ਆਓ ਸੰਗਤ ਦੇ ਵਿੱਚ ਬੈਠ ਕੇ ਜਪਣਾ। ਮਹਾਰਾਜ ਕਹਿੰਦੇ ਸਤ ਸੰਗਤ ਕੈਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ।
ਤੇ ਸਤ ਸੰਗਤ ਵਿੱਚ ਬੈਠ ਕੇ ਜਪਣ ਦਾ ਬਹੁਤ ਜ਼ਿਆਦਾ ਵੱਡਾ ਫਲ ਹੈ। ਆਓ ਗੁਰੂ ਕਿਰਪਾ ਕਰੇ। ਸਤਿਗੁਰ ਸੇਵ ਖਰਚ ਹਰ ਬਾਤੋਂ ਮਤ ਜਾਣੋ ਆਜ ਕੇ ਕਾਲੀ। ਮਹਾਰਾਜ ਕਹਿੰਦੇ ਇਕੱਠਾ ਕਰ ਲੈ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਤਲੈ ਹਰ ਲਾਲੀ। ਇਹ ਜਪਿਆ ਹੋਇਆ ਨਾਮ ਦਾ ਧਨ ਹੈ ਜਿਹੜਾ, ਇਹ ਨਾਮ ਦੀ ਬਰਕਤ ਇਹੀ ਤੇਰੇ ਨਾਲ ਅੰਤ ਸਮੇਂ ਵਰਤੇਗੀ। ਜਿਨ ਹਰ ਜਪਿਆ ਸੇ ਹਰ ਹੋਏ। ਗੁਰੂ ਜੀ ਕਹਿੰਦੇ ਬਰਕਤ ਵੀ ਐਸੀ ਵਰਤੇਗੀ, ਜਿਨ੍ਹਾਂ ਨੇ ਜਪਿਆ ਉਹਦਾ ਰੂਪ ਹੀ ਹੋ ਗਏ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਉਹਨਾਂ ਨੂੰ ਪਰਮਾਤਮਾ ਮਿਲ ਪਿਆ। ਕੇਲ, ਕੇਲ ਕਹਿੰਦੇ ਨੇ ਚੋਜ ਨੂੰ, ਕੇਲਾਲੀ ਚੋਜ ਕਰਨ ਵਾਲਾ। ਕਹਿੰਦੇ ਜਿਨ ਜਪਿਆ ਸੇ ਹਰ ਹੋਏ, ਰੱਬ ਦਾ ਰੂਪ ਹੋ ਗਏ ਜਪਣ ਵਾਲੇ। ਹਰ ਮਿਲਿਆ ਕੇਲ ਚੋਜੀ, ਚੋਜ ਕਰਨ ਵਾਲਾ, ਕੇਲਾਲੀ ਆਖੋ ਸਤਨਾਮ। ਉਹਨਾਂ ਨੂੰ ਉਹ ਚੋਜੀ ਪਰਮਾਤਮਾ ਮਿਲ ਪਿਆ, ਜਿਹੜਾ ਛਿਨ ਛਿਨ ਤੇ ਇੱਕ ਸੈਕਿੰਡ ਸੈਕਿੰਡ ਤੇ ਚੋਜ ਵਰਤਾ ਰਿਹਾ, ਬੜੀਆਂ ਬਖਸ਼ਿਸ਼ਾਂ ਵੱਡੀਆਂ ਵੱਡੀਆਂ ਕਰ ਰਿਹਾ। ਕਹਿੰਦਾ ਪਿੰਗਲ ਪਰਬਤ ਪਾਰ ਪਰੇ ਖਲ ਚਤੁਰ।